ਦੋਸਤੋ, ਦਿੱਲੀ ਦੇ ਜਿਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਨੂੰ ਚਾਂਦਨੀ ਚੌਂਕ ਕਿਹਾ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਨਾਮ ਚਾਂਦਨੀ ਚੌਂਕ ਕਿਵੇਂ ਪਿਆ? ਆਓ ਜਾਣਦੇ ਹਾਂ। ਮੁਗਲ ਬਾਦਸ਼ਾਹ ਸ਼ਾਹਜਹਾਂ ਦੀ ਵੱਡੀ ਬੇਟੀ ਤੇ ਔਰੰਗਜ਼ੇਬ ਦੀ ਭੈਣ ਜਹਾਂ ਆਰਾ ਬੜੀ ਸੋਝਮਈ ਤੇ ਖੂਬਸੂਰਤ ਚੀਜ਼ਾਂ ਨੂੰ ਪਿਆਰ ਕਰਨ ਵਾਲੀ ਸੀ। ਲਾਲ ਕਿਲ੍ਹੇ ਦੇ ਸਾਹਮਣੇ ਉਸਦੇ ਪਿਤਾ ਨੇ ਇੱਕ ਬਾਜ਼ਾਰ ਬਣਾਇਆ। ਇਸ ਬਾਜ਼ਾਰ ਦਾ ਇੱਕ ਚੌਂਕ ਤਿਆਰ ਕੀਤਾ ਗਿਆ, ਜਿੱਥੇ ਜਹਾਂ ਆਰਾ ਨੇ ਇੱਕ ਖੂਬਸੂਰਤ ਤਲਾਬ ਬਣਾਇਆ। ਕਿਹਾ ਜਾਂਦਾ ਕਿ ਰਾਤ ਦੇ ਸਮੇਂ ਚੰਨ ਦੀ ਚਾਨਣੀ, ਭਾਵ ਚੰਦਰਮਾ ਦੀ ਰੌਸ਼ਨੀ, ਜਦੋਂ ਇਸ ਤਲਾਬ ਵਿੱਚ ਪੈਂਦੀ ਤਾਂ ਚਾਰੇ ਪਾਸੇ ਜਗਮਗ ਜਗਮਗ ਹੋ ਜਾਂਦੀ। ਇਹ ਬੜਾ ਹੀ ਖੂਬਸੂਰਤ ਨਜ਼ਾਰਾ ਸੀ, ਜਿਸ ਨੂੰ ਵੇਖ ਕੇ ਲੋਕ ਇਸ ਚੌਂਕ ਨੂੰ ਚਾਂਦਨੀ ਚੌਂਕ ਕਹਿਣ ਲੱਗ ਪਏ। ਔਰੰਗਜ਼ੇਬ, ਜੋ ਕਿ ਸੋਝਮਈ ਚੀਜ਼ਾਂ ਨੂੰ ਬਿਲਕੁਲ ਪਿਆਰ ਨਹੀਂ ਸੀ ਕਰਦਾ, ਨਾ ਉਸ ਨੂੰ ਕਵਿਤਾ ਤੇ ਨਾ ਹੀ ਰਾਗ ਵਿੱਦਿਆ ਪਸੰਦ ਸੀ, ਆਪਣੀ ਭੈਣ ਨੂੰ ਸਬਕ ਸਿਖਾਉਣ ਦੇ ਲਈ ਉਸਨੇ ਇਸ ਚੌਂਕ ਨੂੰ ਕਤਲਗਾਹ ਵਿੱਚ ਤਬਦੀਲ ਕਰਤਾ, ਜਿੱਥੇ ਹਕੂਮਤ ਦੇ ਬਾਗੀ ਲੋਕਾਂ ਨੂੰ ਕਤਲ ਕੀਤਾ ਜਾਂਦਾ ਸੀ। ਗੁਰੂ ਤੇਗ ਬਹਾਦਰ ਜੀ ਨੂੰ ਵੀ ਇੱਥੇ ਹੀ ਸ਼ਹੀਦ ਕੀਤਾ ਗਿਆ, ਪਰੰਤੂ ਗੁਰੂ ਜੀ ਨੇ ਆਪਣੀ ਸ਼ਹਾਦਤ ਦੇ ਕੇ ਇਸ ਚੌਂਕ ਨੂੰ ਸ਼ਹੀਦਗੰਜ ਵਿੱਚ ਤਬਦੀਲ ਕਰਤਾ, ਜਿੱਥੇ ਅੱਜ ਵੱਡੀ ਗਿਣਤੀ ਲੋਕ ਨਤਮਸਤਕ ਹੁੰਦੇ ਹਨ।